ਬੜੇ ਮਹਾਨ ਬੋਲ ਨੇ। ਚਾਰ ਪਹਿਰ ਸਾਰੀ ਦਿਹਾੜੀ ਕਤਲੋ ਗਾਰਤ ਹੁੰਦੀ ਹੋਵੇ ਆਪਣੇ ਬੱਚਿਆਂ ਦੀ, ਤੇ ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਕਹਿ ਕੇ ਸਮਾਂ ਕੱਢਦੀਆਂ ਹੋਣ। ਮੁਖ ਦੇ ਵਿੱਚ ਬਾਣੀ ਹੋਵੇ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਹੋਵੇ, ਬੜੀ ਵੱਡੀ ਗੱਲ ਹੈ। ਇੱਕ ਮੈਂ ਬੜੀ ਸੋਹਣੀ ਕਿਸੇ ਪੰਥ ਦੇ ਮਹਾਨ ਵਿਦਵਾਨ ਢਾਡੀ ਇੰਦਰਜੀਤ ਸਿੰਘ ਜੀ ਅਣਖੀ, ਉਹਨਾਂ ਦੇ ਮੁਖ ਤੋਂ ਇਹ ਗੱਲ ਸੁਣੀ। ਜੰਗਪੁਰ ਦੇ ਰਹਿਣ ਵਾਲੇ ਨੇ, ਵਿਦੇਸ਼ਾਂ ਦੀ ਧਰਤੀ ਤੇ ਰਹਿੰਦੇ ਨੇ, ਹੁਣ ਵਾਪਸ ਆਏ ਨੇ। ਕਹਿਣ ਲੱਗੇ, ਗਿਆਨੀ ਜੀ, ਮੈਂ ਇੱਕ ਗੱਲ ਪੜ੍ਹ ਰਿਹਾ ਸੀ, ਵੱਡੇ ਉਹਨਾਂ ਦੇ ਤਜਰਬੇ ਨੇ। ਕਹਿੰਦੇ ਉਹ ਮੀਰ ਮੰਨੂ ਨੇ ਇਹ ਤਸ਼ੱਦਦ ਕੀਤੀ ਨਾ, ਜ਼ੁਲਮ ਕੀਤਾ ਸਿੱਖਾਂ ਤੇ, ਇਹਨਾਂ ਸਿੰਘਣੀਆਂ ਤੇ। ਕਹਿੰਦੇ ਉਹਨੇ ਗਲਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਹਾਰ ਪਾ ਦਿੱਤੇ। ਤੇ ਜਦੋਂ ਹਾਰ ਪਾਏ, ਕਹਿੰਦੇ ਇਸ ਤਰ੍ਹਾਂ ਲਾਈਨ ਦੇ ਵਿੱਚ ਬੈਠੀਆਂ ਤੇ ਜਾਪ ਕਰ ਰਹੀਆਂ। ਕਹਿੰਦੇ ਇੱਕ ਬੀਬੀ ਉਹਨਾਂ ਵਿੱਚੋਂ ਉੱਠੀ, ਉਹਨੇ ਆਪਣੇ ਗਲ ਦਾ ਹਾਰ ਲਾਹਿਆ, ਲਾਹ ਕੇ ਕੋਲ ਹੀ ਬੈਠੀ ਇੱਕ ਤੀਜੇ ਚੌਥੇ ਨੰਬਰ ਤੇ ਇੱਕ ਬੀਬੀ ਹੈ, ਉਹਨੂੰ ਕਹਿਣ ਲੱਗੀ, ਤੇਰੇ ਗਲ ਦੇ ਵਿੱਚ ਜਿਹੜਾ ਹਾਰ ਪਾਇਆ ਹੈ, ਇਹ ਲਾਹ ਦੇ ਤੇ ਮੈਂ ਆਹ ਹਾਰ ਤੇਰੇ ਗਲ ਦੇ ਵਿੱਚ ਪਾਉਣਾ ਚਾਹੁੰਦੀ ਹਾਂ। ਤੇ ਉਹਨੇ ਆਖਿਆ, ਭੈਣ, ਕੀ ਗੱਲ ਹੋਈ? ਇਹ ਤੂੰ ਹਾਰ ਮੇਰੇ ਗਲ ਵਿੱਚ ਕਿਉਂ ਪਾਉਣਾ ਚਾਹੁੰਦੀ ਹੈ? ਤੇ ਇਹ ਹਾਰ ਆਪਣੇ ਗਲ ਵਿੱਚ ਕਿਉਂ ਪਾਉਣਾ ਚਾਹੁੰਦੀ ਹੈ? ਇਹ ਮੇਰੇ ਬੱਚੇ ਦਾ ਹੈ, ਜਿਹੜਾ ਮੇਰੇ ਗਲ ਵਿੱਚ ਹਾਰ ਸੀ, ਇਹ ਕੱਲ੍ਹ ਨੂੰ ਕੋਈ ਇਹ ਨਾ ਕਹਿ ਦੇ ਵੀ ਦੂਜਿਆਂ ਦੇ ਬੱਚੇ ਜਿਹੜੇ ਨੇ ਗਲਾਂ ਵਿੱਚ ਹਾਰ ਪਵਾਉਣੇ ਸੌਖੇ ਨੇ, ਭੁਲੇਖੇ ਨਾਲ ਤੇਰਾ ਹਾਰ ਮੇਰੇ ਗਲ ਵਿੱਚ ਪਾ ਗਏ ਤੇ ਮੇਰਾ ਜਿਹੜਾ ਤੇਰੇ ਗਲ ਵਿੱਚ ਪਾ ਗਏ। ਮੈਂ ਆਪਣੇ ਉਸ ਬੱਚੇ ਦੀਆਂ ਆਂਦਰਾਂ ਨੂੰ ਮਾਣਨਾ ਚਾਹੁੰਦੀ ਹਾਂ, ਜਿਹੜੀਆਂ ਦਾਤਾਂ ਕਲਗੀਧਰ ਨੇ ਸਾਨੂੰ ਦਿੱਤੀਆਂ, ਮੈਂ ਉਸ ਦਾਤ ਨੂੰ ਆਪਣੇ ਗਲ ਵਿੱਚ ਪਾ ਕੇ ਦੇਖਣਾ ਚਾਹੁੰਦੀ ਹਾਂ। ਓ ਕਲਗੀ ਵਾਲਿਆ, ਤੂੰ ਕਿਵੇਂ ਦਾ ਸੰਸਾਰ ਵਿੱਚ ਆਪਣਾ ਇਤਿਹਾਸ ਬਣਾ ਗਿਆ ਹੈ? ਆਪਣੀ ਬੁੱਢੜੀ ਮਾਈ ਨੂੰ ਕਿਵੇਂ ਤੂੰ ਦੇਖਿਆ ਹੋਣਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਆਪਣੀ ਝੋਲੀ ਵਿੱਚ ਪਵਾਉਂਦਿਆਂ ਹੋਇਆਂ, ਤੂੰ ਆਪਣੇ ਪੋਤਰਿਆਂ ਨੂੰ ਕਿਵੇਂ ਦੇਖਿਆ ਹੋਣਾ ਨੀਹਾਂ ਦੇ ਵਿੱਚ ਚਿਣਦਿਆਂ ਹੋਇਆਂ, ਕਿਵੇਂ ਉਹ ਠੰਡੀਆਂ ਪੋਹ ਦੀਆਂ ਰਾਤਾਂ ਨੂੰ ਆਪਣੀ ਗੋਦੀ ਵਿੱਚ ਬਿਠਾਇਆ ਹੈ। ਐ ਕਲਗੀਧਰ ਪਾਤਸ਼ਾਹ, ਕਿਹੜੇ ਜਿਗਰੇ ਦੇ ਨਾਲ ਤੂੰ ਬਾਬੇ ਅਜੀਤ ਉੱਪਰੋਂ ਦੀ ਲੰਘ ਕੇ ਗਿਆ ਹੈ, ਬਾਬੇ ਜੁਝਾਰ ਸਿੰਘ ਦੇ ਉੱਪਰੋਂ ਦੀ ਕਿਵੇਂ ਲੰਘ ਕੇ ਗਿਆ ਹੈ, ਕਿਵੇਂ ਭਾਈ ਉਹ ਹਿੰਮਤ ਸਿੰਘ ਦੇ ਉੱਪਰੋਂ ਦੀ ਲੰਘ ਗਿਆ, ਜਿਹਨੂੰ ਤੂੰ ਆਪਣਾ ਪਿਆਰਾ ਕਹਿੰਦਾ ਸੀ, ਕਿਵੇਂ ਤੂੰ ਮੋਹਕਮ ਸਿੰਘ ਦੇ ਉੱਪਰੋਂ ਲੰਘ ਗਿਆ ਹੈ, ਕਿਵੇਂ ਚਮਕੌਰ ਦੀਆਂ ਗੜ੍ਹੀਆਂ ਦੇ ਵਿੱਚ ਉਹਨਾਂ ਲਾਸ਼ਾਂ ਦੇ ਉੱਪਰੋਂ ਲੰਘ ਗਿਆ ਹੈ।
ਉਹ ਤਾਂ ਉੱਪਰੋਂ ਲੰਘ ਕੇ ਗਏ ਨੇ। ਮਹਾਨ ਉਹਨਾਂ ਨੇ ਬਖਸ਼ਿਸ਼ਾਂ ਕਰ ਦਿੱਤੀਆਂ। ਕਲਗੀਧਰ ਪਾਤਸ਼ਾਹ, ਤੇਰਾ ਕਿੱਡਾ ਵੱਡਾ ਜਿਗਰਾ ਹੋਏਗਾ ਜਿਹੜਾ ਤੂੰ ਇਹੋ ਜਿਹਾ ਕਰਤੱਵ, ਇਹੋ ਜਿਹੇ ਸੰਸਾਰ 'ਚ ਇਤਿਹਾਸ ਬਣਾ ਦਿੱਤੇ। ਅਸੀਂ ਤਾਂ ਪਾਤਸ਼ਾਹ ਕੁਝ ਵੀ ਨਹੀਂ ਕੀਤਾ। ਪਾਤਸ਼ਾਹ, ਤੂੰ ਆਪਣਾ ਸਾਰਾ ਪਰਿਵਾਰ, ਆਪਣਾ ਪਿਤਾ, ਆਪਣੀ ਮਾਂ, ਆਪਣੇ ਬੱਚੇ, ਆਪਣੀਆਂ ਧਰਮ ਸੁਪਤਨੀਆਂ, ਆਪਣੇ ਪਿਆਰੇ ਸਿੱਖ, ਵੱਡੇ ਵੱਡੇ ਕਿਲੇ, ਵੱਡੇ ਵੱਡੇ ਖਜ਼ਾਨੇ ਤੂੰ ਪਾਤਸ਼ਾਹ ਸੰਸਾਰ ਦੇ ਵਿੱਚ ਹੀ ਵਹਾ ਦਿੱਤੇ। ਜਿਵੇਂ ਗੰਗਾ ਨਦੀ ਦੇ ਵਿੱਚ ਤੂੰ ਕੰਗਣ ਸਿੱਟਦਾ ਸੀ ਪਾਤਸ਼ਾਹ, ਲਾਲ ਸਿੱਟਦਾ ਸੀ, ਉਸੇ ਤਰ੍ਹਾਂ ਤੂੰ ਆ ਕੇ ਸਾਡੀ ਇਸ ਕੌਮ ਤੋਂ, ਸਾਡੇ ਉੱਪਰੋਂ ਪਾਤਸ਼ਾਹ ਤੂੰ ਆਪਣੇ ਲਾਲ ਵਾਰ ਦਿੱਤੇ। ਮੈਂ ਤਾਂ ਆਪਣੀਆਂ ਆਂਦਰਾਂ ਨੂੰ ਆਪਣੇ ਗਲ ਦੇ ਵਿੱਚ ਪਾ ਕੇ ਬਸ ਇਹ ਦੇਖਣਾ ਚਾਹੁੰਦੀ ਪਾਤਸ਼ਾਹ, ਤੂੰ ਐਡਾ ਵੱਡਾ ਜਿਗਰਾ, ਮੇਰਾ ਤਾਂ ਇੱਕ ਗਿਆ ਹੈ, ਤੇਰੇ ਤਾਂ ਕਈ ਗਏ ਨੇ ਪਾਤਸ਼ਾਹ। ਤੂੰ ਸਾਡੇ ਲਈ ਕੀ ਕੁਝ ਕਰ ਗਿਆ, ਸਾਡੇ ਲਈ ਵੱਡੇ ਇਤਿਹਾਸ।